ਕੀ ਤੁਸੀਂ ਤੁਸੀਂ ਬੋਲੋ ਦੁੱਧ ਲੈ ਕੇ ਆਂਦਾ ਵੀ ਖਰਾਬ ਆ, ਬੋਲੋ ਵੀ ਇਹ ਖਰਾਬ ਆ, ਨਾ ਪੀਓ।
ਮੈਟਰ ਇਹ ਸੀ ਕਿ ਸ਼ਿਕਾਇਤ ਸੀ ਕੋਈ ਇੱਥੇ ਦੁੱਧ ਦੇ ਵਿੱਚ ਕੋਈ
ਬੋਲੋ, ਹੁਣ ਲਾਈਵ ਚੱਲਦਾ ਜਿਹੜਾ ਦੁੱਧ ਆ।
ਦੁੱਧ ਦੇ ਵਿੱਚ ਕੁਛ ਇੰਝ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਅੱਜ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ, ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਆਪਾਂ ਚੱਲੇ ਹਾਂ।
ਸਰ, ਜਿਵੇਂ ਹੁਣ ਤੁਹਾਡੇ ਸਾਹਮਣੇ ਹੀ ਦੁੱਧ ਜਿਹੜਾ ਹੈ ਉਬਾਲਿਆ ਗਿਆ ਸੀਗਾ, ਦੁੱਧ ਫਟ ਗਿਆ ਸੀਗਾ, ਪਲਾਸਟਿਕ ਟਾਈਪ ਜਿਹੜੀ ਹੈ ਕੁਝ ਨਿਕਲਿਆ ਵਿੱਚੋਂ, ਕੀ ਲੱਗਦਾ ਕੀ ਚੀਜ਼?
ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਵੀ ਚੈੱਕ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਰਹੇ ਨੇ ਦੁੱਧ ਇਹ? ਜਿਵੇਂ ਇਹਨਾਂ ਨੇ ਦੱਸਿਆ ਕਿ ਮਿਕਸ ਹੈ, ਗਊਆਂ ਦੇ ਅਲੱਗ-ਅਲੱਗ ਜਗ੍ਹਾ ਤੋਂ ਲੈ ਕੇ ਆਉਂਦੇ ਦੁੱਧ ਤੇ।
ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹ ਤੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਦੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਮੁੱਕ ਬਣਾਇਆ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ
ਪਰ ਸਰ, ਪੋਸੀਬਲ ਹੈ ਕਿ ਪਲਾਸਟਿਕ ਟਾਈਪ ਬਣ ਸਕਦਾ ਦੁੱਧ ਫਟ ਕੇ?
ਨਹੀਂ। ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਆਊਗੀ ਉੱਤੇ ਕਾਰਵਾਈ ਹੋਏਗੀ।
ਤੇ ਸਰ, ਇੱਕ ਗੱਲ ਵੈਸੇ ਵੀ ਇਹ ਖੰਨੇ ਦੀ ਕਈ ਵਾਰੀ ਸ਼ਿਕਾਇਤ ਕੀਤੀ ਹੈ ਉੱਥੇ ਔਰ ਚੈਕਿੰਗ ਵਾਸਤੇ ਵੀ ਅਪੀਲ ਕੀਤੀ ਗਈ ਹੈ, ਬਟ ਉੱਥੋਂ ਕੋਈ ਸਾਲ ਸਾਲ ਲੱਗ ਜਾਂਦੇ ਆ, ਚੱਕਰ ਕੀ ਹੈ ਜੀ?
ਇੱਕ ਮਿੰਟ,
ਨਹੀਂ, ਰਿਪੋਰਟ ਤੇ ਆ ਜਾਂਦੀ ਹੈ, ਰਿਪੋਰਟ ਤੇ ਪੰਦਰਾਂ ਦਿਨਾਂ 'ਚ ਹੀ ਆ ਜਾਣੀ ਹੈ।
ਨਹੀਂ, ਰਿਪੋਰਟ ਦੁੱਧ ਦੀ ਤਾਂ ਆ ਜਾਂਦੀ ਹੈ।
ਕਦੇ ਰਿਜ਼ਲਟ ਨਿਕਲਿਆ ਫਿਰ ਜੀ ਇਹਦਾ ਹੈ ਜਿਹੜਾ ਡੁਪਲੀਕੇਟ ਕੋਈ ਦੁੱਧ ਦਾ ਕਦੇ ਅੱਜ ਤੱਕ ਕਦੇ ਅੱਜ ਤੱਕ ਕਦੇ ਜੇ ਇਹਦੇ ਸੈਂਪਲ ਭਰੇ ਗਏ ਨੇ, ਕੋਈ ਡੁਪਲੀਕੇਟ ਕਦੇ ਫੜਿਆ ਗਿਆ ਐਸਾ ਦੁੱਧ ਤੁਹਾਡੇ ਡਿਪਾਰਟਮੈਂਟ ਵੱਲੋਂ?
ਇਹ ਕਿਹੜੀ ਜਗ੍ਹਾ ਡੁਪਲੀਕੇਟ ਦਾ ਤੇ ਨਹੀਂ, ਬਸ ਪਨੀਰ ਪਨੂਰ ਤੇ ਸੈਂਪਲ ਫੇਲ ਹੋਇਆ, ਦੁੱਧ ਦੇ ਸਬ ਸਟੈਂਡਰਡ ਆ ਜਾਂਦੇ ਆ ਵੀ ਇੰਜ ਬਈ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ ਆ।
ਅਹ ਸਰ, ਇੱਕ ਇਹਨਾਂ ਨੇ ਜਿਵੇਂ ਮੇਲ ਪਾਈ ਸੀ ਕੁਝ ਲੋਕਾਂ ਨੇ ਜਿਹੜਾ ਹੈ ਸੰਸਥਾਵਾਂ ਨੇ, ਤੇ ਟਾਈਮ ਦਿੱਤਾ ਸੀਗਾ ਸਵੇਰੇ ਸਾਢੇ ਛੇ ਵਜੇ ਦਾ, ਇਹ ਬੰਦਾ ਸੱਤ ਵਜੇ ਫੜ ਵੀ ਲਿੱਤਾ ਗਿਆ ਲੋਕਾਂ ਵੱਲੋਂ, ਲੇਕਿਨ ਤੁਸੀਂ ਬਹੁਤ ਲੇਟ ਪਹੁੰਚੇ, ਨੌ ਵਜੇ ਦੇ ਕਰੀਬ।
ਉਹ ਫਿਰ ਆਉਣ ਚ ਫਿਰ ਆਉਣ ਆਉਣ ਦਾ ਵੇ ਲੱਗ ਹੀ ਜਾਂਦਾ ਹੁੰਦਾ ਟਾਈਮ, ਥੋੜਾ ਬਹੁਤ ਲੱਗ।
ਤੇ ਸਰ, ਖੰਨਾ 'ਚ ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਵੱਲੋਂ ਜਿਹੜੇ ਚੈਕਿੰਗ, ਉਹਨਾਂ ਦੀ ਚੈਕਿੰਗ ਵਾਸਤੇ ਕਈ ਵਾਰੀ ਉਹ ਲੈਟਰ ਦਿੱਤੀਆਂ ਗਈਆਂ ਨੇ, ਈਮੇਲਸ ਵੀ ਪਾਈਆਂ ਗਈਆਂ, ਪਰ ਕਦੇ ਚੈਕਿੰਗ ਨਹੀਂ ਹੋਈ।
ਨਹੀਂ, ਅਸੀਂ ਤਾਂ ਰੈਗੂਲਰ ਕਰ ਦਿੰਦੇ, ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਏਗੀ ਤੇ ਤੁਸੀਂ ਦੱਸ ਦਿਓ। ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ, ਖੰਨੇ ਦੀ ਕੋਈ ਕੰਪਲੇਂਟ ਤੇ ਨਹੀਂ, ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ।
ਖੰਨੇ ਕਿੰਨੀ ਕੁ ਦੇਰ ਬਾਅਦ ਚੈੱਕ ਕਰਨੀ ਹੈ ਤੁਸੀਂ?
ਅਸੀਂ ਤਾਂ ਰੈਗੂਲਰ ਕਰਦੇ ਰਹਿੰਦੇ ਹਾਂ, ਰੈਗੂਲਰ ਹੀ ਕਰਦੇ ਰਹਿੰਦੇ ਹਾਂ।
ਹਾਂਜੀ, ਤਕਰੀਬਨ ਜ਼ਿਆਦਾਤਰ ਗਲੀਆਂ ਮੁਹੱਲਿਆਂ 'ਚ ਟੈਂਪੂ ਜਾਂ ਫੋਰ ਵੀਲਰ ਰਹਿ ਕੇ ਉੱਥੇ ਦੁੱਧ ਪਾਈ ਜਾਂਦੇ ਸਾਰੇ।
ਹਾਂ, ਅਸਲ 'ਚ ਇਹ ਆ ਨਾ, ਹੁਣ ਆਪਾਂ ਰੈਂਡਮਲੀ ਚੈੱਕ ਕਰਨਾ, ਸਾਡੇ ਕੋਲ ਇਹ ਹੁਣ ਜਿਵੇਂ ਪਿੰਨ ਪੁਆਇੰਟ ਹੋ ਗਿਆ ਤੇ ਪਿੰਨ ਪੁਆਇੰਟ ਚੀਜ਼ ਹੋ ਗਈ ਨਾ, ਸਾਨੂੰ ਕੋਈ ਇਨਫੋਰਮੇਸ਼ਨ ਮਿਲੇ ਉਹ ਤਾਂ ਪਿੰਨ ਪੁਆਇੰਟ ਹੋ ਗਈ, ਨਹੀਂ ਤੇ ਅਸੀਂ ਤਾਂ ਆਪਾਂ ਰੈਂਡਮਲੀ ਚੈੱਕ ਕਰਨਾ ਹੁੰਦਾ ਹੈ।
ਨਹੀਂ, ਕੋਈ ਫੜਿਆ ਜੀ ਕੋਈ?
ਤਾਂ ਪਰ ਜਿਵੇਂ ਤੁਸੀਂ ਲੁਧਿਆਣੇ ਬੈਠੇ ਹੋ, ਉੱਥੋਂ ਆਉਣ ਨੂੰ ਵੀ ਟਾਈਮ ਲੱਗ ਜਾਂਦਾ, ਔਰ ਖੰਨੇ ਕੋਈ ਟੀਮ ਨਹੀਂ ਹੈਗੀ ਤੁਹਾਡੀ?
ਨਹੀਂ, ਸਾਡਾ ਉਤੋਂ ਆਣੀ ਲੁਧਿਆਣੇ ਤੋਂ ਹੀ ਆ। ਹਾਂ, ਇਹ ਥੋੜਾ ਜਿਹਾ ਹੁੰਦਾ ਹੈ।
ਤੇ ਖੰਨੇ ਜਿਵੇਂ ਹੁਣ ਕਾਫੀ ਪਿੰਡ ਲੱਗਦੇ ਨੇ, ਸ਼ਹਿਰ ਵੱਡਾ ਕਾਫੀ ਹੈ, ਇੰਨੀ ਜਨਤਾ ਜਿਹੜੀ ਹੈਗੀ ਹੈ ਚੈਕਿੰਗ।
ਹਾਂ, ਲੁਧਿਆਣਾ ਹੈ ਕਾਫੀ ਵੱਡਾ, ਪਰ ਥੋੜਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ ਇੰਪਰੂਵ।
ਸਰ, ਜੇ ਸੈਂਪਲ ਫੇਲ ਹੁੰਦਾ ਕਿਸੇ ਅਹ, ਵਪਾਰੀ ਦਾ, ਫਿਰ ਅੱਗੇ ਕੀ ਹੈ, ਕੀ ਇਹਦਾ ਫਰਦਰ ਕੀ ਸਜ਼ਾ ਹੁੰਦੀ ਹੈ, ਇਹਦੇ 'ਚ ਕੀ ਕੀਤਾ ਜਾਵੇ?
ਸੈਂਪਲ ਵੇਖੋ ਜੀ, ਦੋ ਕੈਟਾਗਰੀਆਂ 'ਚ ਫੇਲ ਹੋ ਸਕਦੇ, ਜਾਂ ਤੇ ਜੇ ਅਨਸੇਫ ਅਨਸੇਫ ਅਜੇ ਵੀ ਬਿਲਕੁਲ ਖਾਣ ਪੀਣ ਯੋਗ ਹੀ ਨਹੀਂ ਹੈਗਾ, ਅਨਸੇਫ ਆ ਗਿਆ, ਫਿਰ ਉਹਦੇ 'ਚ ਤੇ ਲੱਗੇਗਾ ਅਦਾਲਤੀ ਕੇਸ। ਅਦਾਲਤ ਦੇ ਵਿੱਚ ਇਹਨਾਂ ਦੀ ਬਕਾਇਦਾ ਜ਼ਮਾਨਤਾਂ ਹੋਣਗੀਆਂ, ਫਿਰ ਦੋ ਚਾਰ ਸਾਲ ਪੰਜ ਸਾਲ ਜਿੰਨਾ ਕੇਸ ਚੱਲਦਾ ਚੱਲੇਗਾ। ਤੇ ਜੇ ਦੂਜੀ ਕੈਟਾਗਰੀ ਹੈ, ਉਹਦੇ 'ਚ ਆ ਜਾਂਦਾ ਬਈ ਕਿਸੇ 'ਚ ਫੈਟ ਘੱਟ ਆ, ਕਿਸੇ 'ਚ ਐਸ ਐਨ ਐਫ ਘੱਟ ਆ, ਉਹ ਸਬ ਸਟੈਂਡਰਡ ਆ ਗਈ ਚੀਜ਼, ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਅਦਾਲਤ 'ਚ ਕੇਸ ਲੱਗਦਾ, ਉਹਨਾਂ ਫਾਈਨ ਕਰਨਾ ਹੁੰਦਾ।
ਸਰ, ਜਿਹੜੇ ਦੁੱਧ ਢੋਲਾਂ ਵਾਲੇ ਵਿਕਦੇ ਨੇ, ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਹਾਂ?
ਨਹੀਂ, ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਇਹ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਤੇ ਇੰਜ।
ਸਰਕਾਰੀ ਤੌਰ ਤੇ ਮਤਲਬ ਕੋਈ ਐਸਾ ਨਹੀਂ ਹੈ ਵੀ ਇਹ ਟਾਈਮ ਸਮਾਂ ਵੀ ਇੰਨੇ ਕੁ ਤੋਂ ਵੱਧ ਉੱਪਰ ਨਹੀਂ ਪੈ ਸਕਦਾ?
ਨਹੀਂ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਦਸ ਵਜੇ ਤੱਕ ਵੰਡੋ, ਗਿਆਰਾਂ ਤੱਕ ਵੰਡੋ, ਇਹ ਇਹਨਾਂ ਦੀ ਹੁਣ ਇਹਨਾਂ ਦੀ।
ਠੀਕ ਹੈ।
अब आप भी अपने वाहन का थर्ड पार्टी बीमा और पूर्ण बीमा कराए एवं गुम हुआ आरसी अपने व्हीकल नंबर से प्रिंट कराए, वो भी बहुत कम बजट में। जी हाँ, बेदी स्मार्ट सोल्यूशन आपके लिए लेकर आया है एक ही छत के नीचे तत्काल पैन कार्ड, पासपोर्ट और ड्राइविंग लाइसेंस पाने का मौका मिलेगा। नया एवं पुरान वोटर कार्ड और वोटर कार्ड में संशोधन करवाने के साथ साथ अपने आधार नंबर से खोए हुए PAN card, Aadhaar card, voter card, driving licence बनवाने का सुनहरा मौका भी। यहाँ बहुत ही कम प्राइस में कोई भी वाहन का बीमा थर्ड पार्टी और फुल सोर्स कराने का व्यवस्था भी है। साथ ही यहाँ अपने वाहन नंबर से तुरंत अपने खोए हुए आर अपने आधार कार्ड का उपयोग करके अपना खोया हुआ ड्राइविंग लाइसेंस पाने का सुविधा भी उपलब्ध है। अगर अपने मोबाइल नंबर को आधार कार्ड और वोटर कार्ड से लिंक करवाना चाहते हैं तो यहाँ वो भी हो जाएगा। यहाँ फिंगर से आधार कार्ड पीडीएफ डाउनलोड भी किया जाता है और तो और यहाँ आधार नंबर के माध्यम से राशन कार्ड डाउनलोड किया जाता है। बस वाहन का चालान दिखाइए और अपनी उंगली डालकर अपना खोया हुआ आधार कार्ड बनवाएं। Address Bedi smart solution, Khanna, mobile number seven seven three five five zero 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 three.